ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਠੀਕ ਹੋ? ਦੁਪਹਿਰ ਦੇ 3 ਕੁ ਵੱਜ ਚੁੱਕੇ ਆ, ਤਾਂ ਮੈਨੂੰ ਸਮਝ ਨਹੀਂ ਆਉਂਦੀ ਸੀ ਵੀ ਮੈਂ ਹੁਣ ਕੀ ਕਰਾਂ ਤੇ ਕੀ ਨਾ ਕਰਾਂ। ਤੇ ਮੈਂ ਲੱਗੀ ਆਂ ਅੰਬ ਕੱਟਣ। ਮੈਂ ਕਿਹਾ ਅੰਬ ਕੱਟਦੀ ਕੱਟਦੀ ਨਾਲੇ ਤੁਹਾਡੇ ਨਾਲ ਦੋ ਕੁ ਗੱਲਾਂ ਕਰ ਲੈਂਦੀ ਆਂ। ਅੱਜ ਨਾ ਸਵੇਰ ਦੀਆਂ ਦੋ ਕੁ ਖਬਰਾਂ ਸੁਣ ਸੁਣ ਕੇ ਬੜਾ ਮੂਡ ਜਿਹਾ ਖਰਾਬ ਹੋ ਗਿਆ। ਇੱਕ ਤਾਂ ਰੱਬ ਨੇ ਮੈਨੂੰ ਦਿਲ ਹੀ ਬਹੁਤ ਇੱਦਾਂ ਦਾ ਦਿੱਤਾ ਹੈ ਕਿ ਮੈਂ ਕਿਸੇ ਦਾ ਵੀ ਦੁੱਖ ਨਹੀਂ ਦੇਖ ਸਕਦੀ ਤੇ ਮੈਨੂੰ ਰੋਣਾ ਬੜੀ ਜਲਦੀ ਆ ਜਾਂਦਾ ਆ। ਤੇ ਮੈਂ ਉਹ ਖਬਰ ਕੁੜੀ ਦੀ ਇੱਕ ਦੀ ਸੁਣ ਲਈ ਤੇ ਜਿਹਨੂੰ ਜ਼ਹਿਰ ਦੇ ਕੇ ਮਾਰਿਆ। ਸੱਚੀ ਉੱਦਾਂ ਬਹੁਤ ਹੁਣ ਦੁੱਖ ਹੁੰਦਾ ਆ ਵੀ ਧੀਆਂ, ਕਹਿੰਦੇ ਹੁੰਦੇ ਧੀਆਂ ਜੰਮਣ ਤੋਂ ਤਾਂ ਹੀ ਤਾਂ ਡਰ ਲੱਗਦਾ ਆ ਵੀ ਇੱਕ ਕਹਿੰਦੇ ਹੁੰਦੇ ਉਹਨਾਂ ਦੇ ਕਰਮ ਚੰਗੇ ਹੋਣ, ਪਰਮਾਤਮਾ ਉਹਨਾਂ ਦੇ ਕਰਮ ਚੰਗੇ ਲਿਖੇ। ਹੋਰ ਕਾਹਦਾ ਹੁੰਦਾ ਧੀਆਂ ਦਾ ਡਰ? ਇਹ ਕਹੀਦਾ ਬਸ ਇਹ ਇੱਜ਼ਤ ਵਾਲੀਆਂ ਹੋਣ ਤੇ ਇਹਨਾਂ ਦੇ ਕਰਮ ਚੰਗੇ ਹੋਣ, ਜੋ ਇਹਨਾਂ ਨੂੰ ਘਰ-ਬਾਰ ਚੰਗੇ ਮਿਲ ਜਾਣ, ਹਨਾ। ਇਹੀ ਚੀਜ਼ਾਂ ਦਾ ਹੁੰਦਾ ਆ। ਤੇ ਮੈਂ ਕਿਹਾ ਵੀ ਚੱਲ, ਦਿਲ ਨਹੀਂ ਸੀ ਵੈਸੇ ਕਰਦਾ, ਤਾਂ ਮੈਂ ਨਾ ਆਹ ਅੰਬ ਜਿਹੜਾ ਛਿੱਲਦੀ ਛਿੱਲਦੀ, ਹੁਣ ਤੁਸੀਂ ਕਹਿਣਾ ਵੀ ਇਹ mango ਸ਼ੇਕ ਬਣਾਉਣ ਲੱਗੀ ਹੋਣੀ ਆ। ਮੈਂ mango ਸ਼ੇਕ ਨਹੀਂ ਬਣਾਉਣ ਲੱਗੀ ਹੈਗੀ, ਮੈਂ ਤੁਹਾਨੂੰ ਦੱਸਦੀ ਆ ਵੀ ਮੈਂ ਕੀ ਬਣਾਉਣ ਲੱਗੀ ਆ। ਤਾਂ ਇੰਨਾ ਮੈਂ ਤੁਹਾਨੂੰ ਦੱਸਦੀ ਆ ਵੀ ਮੈਂ ਉਹ video ਦੇਖੀ, video ਦੇਖਦੀ ਦੇਖਦੀ ਮੈਂ ਰੋਈ ਜਾਵਾਂ, ਹਾਏ ਕਿੱਦਾਂ ਉਹਨੂੰ ਜ਼ਹਿਰ ਪਿਲਾਈ ਹੋਊਗੀ, ਹਨਾ, ਦੋਵਾਂ ਜਣਿਆਂ ਨੇ ਫੜ ਕੇ, ਵੀ ਡੇਢ ਬੋਤਲ ਕਹਿੰਦੇ ਉਹਦੇ ਅੰਦਰੋਂ ਕੁੜੀ ਦੇ ਜ਼ਹਿਰ ਦੀ ਨਿਕਲੀ, ਵੀ ਹਲੇ ਤਾਂ ਵਿਆਹ ਨੂੰ ਵੀ ਕੁਛ ਮਹੀਨੇ ਨਹੀਂ ਸੀ ਹੋਏ। ਤੇ ਇੱਕ ਹੋਰ ਆ ਕੁੜੀ ਜਿਹਨੂੰ 5 ਕੁ ਸਾਲ ਹੋ ਗਏ ਸੀ ਵਿਆਹ ਨੂੰ, ਦੋ ਬੱਚੇ ਉਹਨਾਂ ਦੇ, ਹਨਾ, ਉਹ ਵੀ ਕੁੜੀ ਇੱਦਾਂ ਹੀ ਕਹਿੰਦੇ ਮਾਂ ਪਿਓ ਦੀ ਬੇਇੱਜ਼ਤੀ ਕੀਤੀ ਤੇ ਕੁੜੀ ਕੋਲੋਂ ਨਹੀਂ ਸਹਿਣ ਕਰ ਹਟੀ, ਉਹ ਵੀ ਕੁੜੀ ਇਸੇ ਤਰ੍ਹਾਂ ਹੀ ਮਰ ਗਈ। ਤੇ ਇਸ ਤੋਂ ਥੋੜ੍ਹੇ ਦਿਨ ਪਹਿਲਾਂ ਇੱਕ ਕੁੜੀ ਹੋਰ, ਜਿਹੜੀ ਕਿ ਸੱਸ ਨੇ ਤੇ ਪਤੀ ਨੇ ਨਹਿਰ ਵਿੱਚ ਧੱਕਾ ਦੇ ਦਿੱਤਾ ਕੁੜੀ ਨੂੰ, ਹਨਾ। ਦੇਖ ਲਓ ਹੁਣ ਪਤਾ ਨਹੀਂ ਕਿੱਦਾਂ ਦਾ ਸਮਾਂ ਆ ਗਿਆ। ਵੈਸੇ ਥੋੜ੍ਹਾ ਕੁ ਚਿਰ ਪਹਿਲਾਂ ਇੱਦਾਂ ਦੀਆਂ ਚੀਜ਼ਾਂ ਹੋਣੋਂ ਹਟ ਗਈਆਂ ਸੀ ਤੇ ਹੁਣ ਫੇਰ ਇਹੀ ਕੁਛ ਹੋਣ ਲੱਗ ਪਿਆ ਆ। ਤੇ ਮੈਂ ਕਹਿੰਦੀ ਆ ਵੀ ਜੇ ਨਹੀਂ ਤੁਹਾਡੀ ਕੋਈ ਬਣਦੀ ਹੈਗੀ, ਆਰਾਮ ਨਾਲ ਹੱਥ ਜੋੜੋ ਤੇ ਭਾਈ ਅਗਲੇ ਨੂੰ ਕਹੋ ਵੀ, ਮਾਪਿਆਂ ਨੂੰ ਕਹਿ ਦਿਓ ਵੀ ਨਹੀਂ, ਸਾਡੀ ਨਹੀਂ ਹੁਣ ਬਣਦੀ ਹੈਗੀ, ਤੇ ਆਰਾਮ ਨਾਲ ਕੁੜੀ ਉਹਨਾਂ ਦੇ ਨਾਲ ਤੋਰ ਦਿਓ। ਕਿਸੇ ਦੀ ਜਾਨ ਕਿਉਂ ਲੈਣੀ ਆ, ਕਿਸੇ ਦੀ ਧੀ ਨੂੰ? ਵੀ ਦੇਖੋ, ਪਤਾ ਵੀ ਹੈਗਾ ਆ ਵੀ ਆਪਾਂ ਜੇ ਇਹ ਗੁਨਾਹ ਕਰਦੇ ਆ ਤੇ ਕੀ ਗੱਲ, ਇਹ ਕਿਤੇ ਛੁਪਿਆ ਰਹਿਣਾ ਆ? ਤਾਂ ਅਗਲਿਆਂ ਨੇ ਵੀ ਤਾਂ ਕੋਈ ਤੇ ਨਾ ਕਿਤੇ ਖੋਜ ਖਬਰ ਕੱਢ ਹੀ ਲੈਣੀ ਆ ਵੀ ਕੀ ਗੱਲ ਬਣੀ ਆ। ਤੇ ਦੇਖੋ ਕਿੱਦਾਂ ਤੁਸੀਂ ਜੇਲ੍ਹਾਂ ਦੇ ਵਿੱਚ ਹੁਣ ਫਿਰੋਂਗੇ, ਹਨਾ। ਇਹ ਕੰਮ ਜਿਹੜੇ ਆ ਆਪਾਂ ਨੂੰ ਨਹੀਂ ਕਰਨੇ ਚਾਹੀਦੇ। ਮੈਂ ਤਾਂ ਤੁਹਾਨੂੰ ਸੱਚ ਦੱਸਾਂ, ਕੀੜੀ ਮਾਰਨ ਤੋਂ ਵੀ ਡਰ ਲੱਗਦਾ ਵੀ ਸਾਨੂੰ ਪਾਪ ਲੱਗਣਾ ਆ। ਪਰ ਅੱਜ ਕੱਲ੍ਹ ਦੇ ਲੋਕ ਤਾਂ ਬੰਦਾ ਮਾਰਨ ਤੋਂ ਵੀ ਜਿਹੜਾ ਗੁਰੇਜ਼ ਨਹੀਂ ਕਰਦੇ ਹੈਗੇ ਜਰਾ ਵੀ, ਹਨਾ। ਤਾਂ ਮੈਂ ਕਹਿੰਦੀ ਇੱਦਾਂ ਨਹੀਂ ਕਰਨਾ ਚਾਹੀਦਾ ਹੈਗਾ। ਤਾਂ ਕਿਸੇ ਦੀ ਜਾਨ ਲੈਣ ਚੰਗਾ ਇਹੀ ਹੈ ਵੀ ਅਗਲੇ ਨੂੰ ਕਹੋ, ਭਾਈ ਨਹੀਂ ਵੀ ਸਾਡੀ ਨਹੀਂ ਬਣਦੀ ਹੈਗੀ, ਤੇ ਤੂੰ ਜਾ, ਆਪਣੇ ਪੇਕਿਆਂ ਦੇ ਜਾ, ਜਿੱਥੇ ਜਾਣਾ ਜਾ, ਹਨਾ। ਤੇ ਕਿਉਂ ਕਿਸੇ ਦੀ ਜਾਨ ਲੈਣੀ ਆ? ਫਿਰ ਹੁਣ ਦੇਖੋ ਜਿਹੜੀ ਬੱਚਿਆਂ ਵਾਲੀ ਆ, ਬੱਚਿਆਂ ਦਾ ਕੀ ਕਸੂਰ ਆ? ਬੱਚਿਆਂ ਨੂੰ ਥੋੜ੍ਹੀ ਮਾਂ ਹੋਰ ਮਿਲਣੀ ਹੈਗੀ ਆ, ਉਸ ਬੰਦੇ ਨੂੰ ਤਾਂ ਜਨਾਨੀ ਮਿਲ ਹੀ ਜਾਣੀ ਆ। ਤੇ ਘਰਦਿਆਂ ਨੇ ਵੀ ਕਹਿ ਦੇਣਾ ਇਹਦੀ ਰੋਟੀ ਪੱਕਦੀ ਹੋ ਜਵੇ, ਹਨਾ।
ਜਾਂ ਰਿਸ਼ਤੇਦਾਰ ਵੀ ਕਹਿ ਦਿੰਦੇ ਆ ਵੀ ਨਹੀਂ, ਇਹਦੀ ਰੋਟੀ ਪੱਕਦੀ ਹੋ ਜਾਵੇ। ਕੋਈ ਬੱਚਿਆਂ ਦਾ ਖਿਆਲ ਨਹੀਂ ਕਰਦਾ ਹੈਗਾ। ਕਹਿੰਦੇ ਹੁੰਦੇ ਆ ਵੀ ਜੇ ਮਾਂ ਮੁੱਕ ਜਾਵੇ ਨਾ, ਬਾਪ ਵੀ ਬਾਪ ਨਹੀਂ ਰਹਿੰਦਾ, ਕਿਉਂਕਿ ਬਾਪ ਨੇ ਵੀ ਹੋਰ ਵਿਆਹ ਕਰਾ ਲੈਣਾ ਆ, ਉਹ ਵੀ ਨਹੀਂ ਰਹਿੰਦਾ। ਤੇ ਜੇ ਬੰਦੇ ਨੂੰ ਕੁਛ ਹੋ ਜਾਵੇ ਤਾਂ ਜਨਾਨੀ, ਕਹਿੰਦੇ ਹੁੰਦੇ ਆ, ਮਾਂ ਤੇ ਬਾਪ ਦੋਨੇ ਬਣ ਕੇ ਆਪਣੇ ਬੱਚੇ ਜਿਹੜੇ ਆ ਪਾਲ ਲੈਂਦੀ ਆ। ਪਰ ਇਹ ਦੁਨੀਆਦਾਰੀ ਆ, ਹਨਾ, ਕਰੇ ਕੀ ਬੰਦਾ। ਤੇ ਹੁਣ ਤੁਸੀਂ ਕਹਿਣਾ ਵੀ ਗੱਲਾਂ ਵੀ ਇਹ ਕਰੀ ਜਾਂਦੀ ਆ ਤੇ ਅੰਬ ਵੀ ਕੱਟੀ ਜਾਂਦੀ ਆ। ਹੁਣ ਮੈਂ ਤੁਹਾਨੂੰ ਦੱਸਦੀ ਆ ਵੀ ਇਹ ਨਹੀਂ ਹੈਗਾ ਵੀ ਮੈਂ ਇਹਦਾ ਕੋਈ mango ਸ਼ੇਕ ਬਣਾਉਣ ਲੱਗੀ ਜਾਂ ਕੁਛ ਹੋਰ ਬਣਾਉਣ ਲੱਗੀ ਆ। ਤੇ ਤੁਹਾਨੂੰ ਮੈਂ ਦੱਸਦੀ ਆ ਵੀ ਮੈਨੂੰ ਵੀ ਅੱਜ ਆਪਣੀ ਸੱਸ ਦੀ ਯਾਦ ਆ ਗਈ। ਕਹਿੰਦੇ ਹੁੰਦੇ ਮੇਰੀ ਸੱਸ ਨਾ ਬਹੁਤ, ਬਹੁਤ ਲੋਕਾਂ ਨਾਲੋਂ, ਬਹੁਤ ਲੋਕਾਂ ਨਾਲੋਂ ਮੇਰੀ ਸੱਸ ਜਿਹੜੀ ਚੰਗੀ ਸੀ। ਤਾਂ ਕਹਿੰਦੇ ਹੁੰਦੇ ਚੰਗੇ ਲੋਕਾਂ ਨੂੰ ਖਰੇ ਰੱਬ ਵੀ ਜਲਦੀ ਲੈ ਜਾਂਦਾ ਆ। ਤਾਂ ਮੇਰੀ ਸੱਸ ਬਹੁਤ ਚੰਗੀ ਸੀ। ਉਹਨੇ ਨਾ ਐਸੇ ਤਰ੍ਹਾਂ ਹੀ ਅੰਬ ਕੱਟਣੇ ਤੇ ਕੱਟ ਕੇ ਨਾ ਉਹਨੇ ਜੋ ਜੋ ਕਰਦੀ ਸੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਗੇ ਵੀ। ਤੇ ਮੈਂ ਨਾ ਇੱਦਾਂ ਕਰਨੇ, ਇੱਦਾਂ ਛੋਟੇ ਛੋਟੇ ਪੀਸ ਕਰ ਲੈਣੇ ਤੇ ਇਹਦਾ ਕੀ ਬਣਾਉਣਾ ਉਹਨੇ, ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਇਹ ਨਹੀਂ ਗੱਲ ਵੀ ਯੂਟਿਊਬ ਤੋਂ ਹੁਣ ਆ ਕੇ, ਅੱਗੇ ਵੀ ਜਨਾਨੀਆਂ ਬਹੁਤ ਕੁਛ ਇੱਦਾਂ ਦਾ ਜਾਣੀ ਕਿ ਕਰਦੀਆਂ ਹੁੰਦੀਆਂ ਸੀ। ਤੇ ਮੈਂ ਜਰਾ ਕਿ 1 ਮਿੰਟ, ਮੈਂ ਹੁਣ ਹੱਥ ਧੋ ਆਵਾਂ, ਹੱਥ ਮੇਰੇ ਲਿਬੜੇ ਪਏ ਆ। ਮੈਂ ਇਹਦਾ ਕੀ ਬਣਾਉਣ ਲੱਗੀ, ਮੈਂ ਤੁਹਾਨੂੰ ਦੱਸਦੀ ਹਾਂ। ਲਓ ਜੀ, ਹੁਣ ਨਾ ਮੈਂ ਇੱਥੇ ਮੈਂ ਲੱਗੀ ਆ, ਕੋਈ ਚੀਨੀ ਨਹੀਂ ਪਾਉਣੀ ਹੈਗੀ ਵੀ ਜੇ ਤੁਸੀਂ ਕਹੋ ਵੀ ਮੈਂ ਇੱਥੇ ਚੀਨੀ ਪਾਉਣ ਲੱਗੀ ਆ, ਮੈਂ ਚੀਨੀ ਨਹੀਂ ਪਾਉਣ ਲੱਗੀ ਹੈਗੀ। ਮੈਂ ਇੱਥੇ ਪਾਉਣ ਲੱਗੀ ਆ ਇਹ ਨਮਕ, ਠੀਕ ਹੈ। ਇੰਨਾ ਕੁ ਨਮਕ ਪਾਉਂਗੀ ਇੱਥੇ। ਤੁਸੀਂ ਕਹਿਣਾ ਇਹ ਹੁਣ ਕਿਹੜੀ ਚੀਜ਼ ਆ ਗਈ ਨਵੀਂ। ਤੇ ਇਹਦੇ ਤੇ ਥੋੜ੍ਹੀ ਜਿਹੀ ਮੈਂ ਇੰਨੀ ਕੁ ਮਿਰਚ ਵੀ ਪਾਉਣੀ ਆ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ। ਤੇ ਇਹ ਥੋੜ੍ਹਾ ਜਿਹਾ ਮਸਾਲਾ ਵੀ ਪਾਉਣਾ ਹੈ, ਠੀਕ ਹੈ। ਤੁਸੀਂ ਕੌਣ ਕੌਣ ਇਸ ਤਰ੍ਹਾਂ ਬਣਾਉਂਦੇ ਰਹੇ ਆ? ਮੈਂ ਹੁਣ ਇਹਦੇ ਨਾਲ ਨਾ ਰੋਟੀ ਖਾਣੀ ਆ। ਮੈਨੂੰ ਇਸ ਤਰ੍ਹਾਂ ਬਹੁਤ ਆਉਂਦਾ ਚੇਤਾ ਵੀ ਬੀਬੀ ਇੱਦਾਂ ਬਣਾਉਂਦੇ ਹੁੰਦੇ ਸੀਗੇ, ਤਾਂ ਅਸੀਂ ਇੱਦਾਂ ਹੀ ਕਈ ਵਾਰੀ ਅੰਬ ਕੱਟ ਕੇ ਤੇ ਰੋਟੀ, ਹੈ ਨਾ, ਖਾ ਲੈਣੀ, ਤਾਂ ਬੜੀ ਸਵਾਦ ਲੱਗਦੀ। ਤੁਸੀਂ ਵੀ ਜ਼ਰੂਰ ਖਾ ਕੇ ਦੇਖਿਓ। ਤਾਂ ਮੇਰੇ ਤਾਂ ਨਾ ਮੂੰਹ ਚੋਂ ਹੁਣੇ ਪਾਣੀ ਆਈ ਜਾਂਦਾ ਆ ਵੀ ਫਟਾਫਟ ਖਾ ਲਵਾਂ ਮੈਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਕਰਕੇ ਨਾ ਮਿਕਸ ਕਰ ਲੈਣਾ ਹੈਗਾ ਆ, ਇਸ ਤਰ੍ਹਾਂ ਕਰਕੇ। ਲਓ, ਤੁਸੀਂ ਕਿਹਨੇ ਕਿਹਨੇ ਇਸ ਤਰ੍ਹਾਂ ਅੰਬ ਦੇ ਵਿੱਚ ਲੂਣ, ਮਿਰਚ, ਮਸਾਲਾ ਪਾ ਕੇ ਰੋਟੀ ਖਾਧੀ ਆ, ਮੈਨੂੰ ਜ਼ਰੂਰ ਦੱਸਿਓ। ਮੈਨੂੰ ਤਾਂ ਜੀ ਬਹੁਤ ਸਵਾਦ ਲੱਗਦੀ ਆ ਤੇ ਮੈਂ ਹੁਣ ਇਹਨਾਂ ਰੋਟੀ ਖਾਣੀ ਆ ਅੰਬ ਦੇ ਨਾਲ, ਇਸ ਤਰ੍ਹਾਂ ਲੂਣ, ਮਿਰਚ, ਮਸਾਲਾ ਪਾ ਕੇ, ਹੈ ਨਾ। ਤੇ ਮੈਂ ਹੁਣ ਇਹਦੇ ਨਾਲ ਰੋਟੀ ਖਾ ਲੈਣੀ ਆ ਤੇ ਤੁਹਾਨੂੰ ਮੈਂ ਖਾ ਕੇ ਵੀ ਦਿਖਾਉਣੀ ਆ। ਲਓ ਜੀ, ਇੱਕੋ ਹੀ ਬੁਰਕੀ ਖਾ ਲੈਣੀ ਆ ਮੈਂ ਹੁਣ, ਜ਼ਿਆਦਾ ਤਾਂ ਨਹੀਂ ਖਾਊਂਗੀ, ਹਲੇ ਬਾਅਦ ਚ ਖਾਣੀ ਨਾ। ਆ ਲਓ।
ਵਾਹ, ਇਦਾਂ ਲੱਗਦਾ ਕਿੰਨੇ ਟਾਈਮ ਬਾਅਦ ਕੋਈ ਚੀਜ਼ ਖਾਧੀ ਹੋਵੇ। mango ਸ਼ੇਕ ਤਾਂ ਤੁਸੀਂ ਬਹੁਤ ਵਾਰੀ ਪੀਤਾ ਹੋਣਾ, ਤਾਂ ਉੱਦਾਂ ਅੰਬ ਵੀ ਜ਼ਰੂਰ ਖਾਧੇ ਹੋਣਗੇ, ਪਰ ਤੁਸੀਂ ਆਹ ਚੀਜ਼ ਬਣਾ ਕੇ ਜ਼ਰੂਰ ਦੇਖਿਓ, ਠੀਕ ਹੈ। ਜਿੰਨਾ ਵੀ ਹੋ ਸਕਦਾ ਪੀਸਸ ਤੁਸੀਂ ਛੋਟੇ ਛੋਟੇ ਕਰ ਲਿਓ, ਠੀਕ ਆ। ਤੇ ਮੇਰੀ video ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੇ ਨਹੀਂ ਕੀਤਾ ਤਾਂ, ਠੀਕ ਹੈ ਜੀ। ਤੇ ਮਿਲਾਂਗੇ ਆਪਾਂ ਹੋਰ video ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।